ਸਕੂਲ ਦੇ ਬੱਚਿਆਂ ਦੇ ਬੈਗ ਦੇ ਵਿੱਚੋਂ ਕੌਂਡਮ, ਚਾਕੂ ਅਤੇ ਡਰੱਗਸ ਦੇ ਨਾਲ-ਨਾਲ ਹੋਰ ਕੀ ਮਿਲਿਆ ਹੈ, ਜਾਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਆ ਵੇਖ ਲਓ, ਨਿੱਕੇ ਨਿੱਕੇ ਬੱਚੇ ਸਕੂਲ ਦੇ ਬੈਗ ਦੇ ਵਿੱਚ ਲੈ ਕੇ ਕੀ ਕੁਝ ਆਉਂਦੇ ਸੀ। ਇਹ ਜਾਣਨ ਤੋਂ ਬਾਅਦ ਮਾਤਾ-ਪਿਤਾ ਦੇ ਵੀ ਹੋਸ਼ ਉੱਡ ਜਾਣਗੇ ਕਿ ਉਹਨਾਂ ਦੇ ਅੱਖ ਦੇ ਨੀਚੇ ਬੱਚੇ ਅਜਿਹੇ ਕੰਮ ਕਰ ਰਹੇ ਸੀ। ਇਹ ਸਕੂਲ ਕਿਹੜਾ ਹੈ, ਕਿਹੜੇ ਸ਼ਹਿਰ ਦੇ ਵਿੱਚ ਹੈ ਅਤੇ ਕਿੰਨਵੀਂ ਕਲਾਸ ਦੇ ਬੱਚੇ ਅਜਿਹੇ ਕੰਮ ਕਰ ਰਹੇ ਸੀ, ਸਾਰਾ ਕੁਝ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇੱਕ ਸਕੂਲ ਦੀ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਸੋ ਇਸ ਸਕੂਲ ਦੇ ਬਾਰੇ ਜਾਣ ਲਵੋ ਕਿ ਕਿਹੜੇ ਸ਼ਹਿਰ ਦੇ ਵਿੱਚ ਹੈ, ਕਿਤੇ ਤੁਹਾਡੇ ਬੱਚੇ ਤਾਂ ਇੱਥੇ ਨਹੀਂ ਪੜ੍ਹ ਰਹੇ। ਜੀ ਹਾਂ, ਹਮੇਸ਼ਾ ਅ, ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਸਕੂਲ ਦੇ ਵਿੱਚ ਚੈਕਿੰਗ ਹੁੰਦੀ ਹੈ, ਕਲਾਸਰੂਮਸ ਦੇ ਵਿੱਚ ਬੱਚਿਆਂ ਦੇ ਜਿਹੜੇ ਬੈਗ ਨੇ ਉਹ ਚੈੱਕ ਕੀਤੇ ਜਾਂਦੇ ਨੇ ਕਿ ਬੱਚੇ ਕੁਝ ਅਜਿਹੀਆਂ ਚੀਜ਼ਾਂ ਤਾਂ ਨਹੀਂ ਲੈ ਕੇ ਆ ਰਹੇ ਜੋ ਖਰਾਬ ਹੈ। ਤਾਂ ਇਸ ਦੇ ਵਿਚਕਾਰ ਹੀ ਇਸ ਸਕੂਲ ਦੇ ਵਿੱਚ ਵੀ ਚੈਕਿੰਗ ਹੋਈ, ਬੱਚਿਆਂ ਦੇ ਬੈਗ ਫਰੋਲੇ ਗਏ ਤੇ ਬੈਗ ਦੇ ਵਿੱਚੋਂ ਕੁਝ ਅਜਿਹੀਆਂ ਚੀਜ਼ਾਂ ਨਿਕਲੀਆਂ ਜਿਸ ਨੇ ਹੋਸ਼ ਉਡਾ ਕੇ ਰੱਖ ਦਿੱਤਾ। ਜੀ ਹਾਂ, ਬੱਚਿਆਂ ਨੇ ਆਪਣੇ ਬੈਗ ਦੇ ਵਿੱਚ ਜੋ ਹੈ ਉਹ ਡਰੱਗਸ ਉਹਨਾਂ ਨੇ ਆਪਣੇ ਬੈਗ ਦੇ ਵਿੱਚ ਰੱਖਿਆ ਸੀ। ਨਸ਼ੇ ਦੇ ਬਹੁਤ ਸਾਰੇ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਬੈਗਾਂ ਦੇ ਵਿੱਚੋਂ ਮਿਲੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਡਰੱਗ ਵੀ ਹੈ। ਨਾਲ ਦੇ ਨਾਲ ਉਹਨਾਂ ਦੇ ਬੈਗ ਦੇ ਵਿੱਚੋਂ ਚਾਕੂ ਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਵੀ ਨੁਕੀਲੀਆਂ ਚੀਜ਼ਾਂ ਜਿਹੜੀਆਂ ਨੇ ਉਹ ਮਿਲੀਆਂ ਨੇ ਅਤੇ ਸਭ ਤੋਂ ਹੈਰਾਨੀਜਨਕ ਗੱਲ ਹੈ ਕਿ ਉਹਨਾਂ ਦੇ ਬੈਗ ਦੇ ਵਿੱਚੋਂ ਕੌਂਡਮ ਦੇ ਪੈਕਟ ਜਿਹੜੇ ਨੇ ਉਹ ਮਿਲੇ ਨੇ, ਜਿਸ ਬਾਰੇ ਜਾਣ ਕੇ ਟੀਚਰਸ ਦੇ ਵੀ ਹੋਸ਼ ਉੱਡ ਗਏ ਨੇ। ਔਰ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਇਹ ਕਿਸੇ ਕਾਲਜ ਦੇ ਬੱਚੇ ਨਹੀਂ, ਇਹ ਸਕੂਲ ਦੇ ਬੱਚੇ ਨੇ ਔਰ ਇਹ ਬੱਚੇ ਵੀ ਸੱਤਵੀਂ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਤੱਕ ਦੇ ਬੱਚੇ ਨੇ। ਮਤਲਬ ਸੱਤਵੀਂ ਅਤੇ ਦਸਵੀਂ ਕਲਾਸ ਦੇ ਬੱਚੇ ਨੇ, ਜਿਨ੍ਹਾਂ ਦੀ ਉਮਰ ਨਾਰਮਲ ਸਤਾਰਾਂ ਤੋਂ ਲੈ ਕੇ ਜਾਂ ਸੋਲਾਂ ਜਾਂ ਅਠਾਰਾਂ ਦੇ ਵਿੱਚ ਹੋ ਸਕਦੀ ਹੈ। ਇਸ ਤੋਂ ਵੱਧ ਉਮਰ ਦੇ ਬੱਚੇ ਸ਼ਾਇਦ ਦਸਵੀਂ ਦੇ ਵਿੱਚ ਨਾ ਪੜ੍ਹਦੇ ਹੋਣ, ਪਰ ਇਹਨਾਂ ਬੱਚਿਆਂ ਦੇ ਬੈਗਾਂ ਦੇ ਵਿੱਚੋਂ ਜੋ ਕੁਝ ਮਿਲਿਆ ਹੈ ਉਹ ਕਾਫੀ ਹੈਰਾਨੀਜਨਕ ਹੈ ਕਿ ਇਹ ਬੱਚੇ ਇਸ ਉਮਰ ਦੇ ਵਿੱਚ ਅਜਿਹਾ ਕੰਮ ਕਿਵੇਂ ਕਰ ਸਕਦੇ ਨੇ ਜਾਂ ਇਹਨਾਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਨੌਲੇਜ ਕਿੱਥੋਂ ਮਿਲੀ ਹੈ। ਜੀ ਹਾਂ, ਇਸ ਵੀਡੀਓ ਦੇ ਵਿੱਚ ਸਾਫ਼ ਤੁਸੀਂ ਚੀਜ਼ਾਂ ਵੇਖ ਸਕਦੇ ਹੋ ਕਿ ਕਿਵੇਂ ਤਾਸ਼ ਦੇ ਪੱਤੇ ਖਿਲਰੇ ਨੇ, ਕਿਵੇਂ ਜੋ ਹੈ ਉਹ ਇਹਨਾਂ ਦੇ ਬੈਗ ਦੇ ਵਿੱਚ ਨਸ਼ੀਲੀਆਂ ਚੀਜ਼ਾਂ ਜਿਵੇਂ ਡਰੱਗਸ ਵਗੈਰਾ ਮਿਲਿਆ ਹੈ, ਇਹਨਾਂ ਦੇ ਬੈਗ ਦੇ ਵਿੱਚੋਂ ਕੌਂਡਮ ਦੇ ਪੈਕਟ ਮਿਲੇ ਨੇ ਅਤੇ ਹੋਰ ਵੀ ਬਹੁਤ ਸਾਰਾ ਸਮਾਨ ਜਿਹੜਾ ਹੈ ਉਹ ਇਹਨਾਂ ਦੇ ਬੈਗ ਦੇ ਵਿੱਚੋਂ ਮਿਲਿਆ ਹੈ। ਹੁਣ ਤੁਸੀਂ ਸਾਰੇ ਜਾਣੇ ਜਾਣਨਾ ਚਾਹੁੰਦੇ ਹੋਵੋਗੇ ਕਿ ਆਖਿਰਕਾਰ ਇਹ ਕਿੱਥੇ ਦਾ ਮਾਮਲਾ ਹੈ, ਕਿੱਥੋਂ ਇਹ ਸਾਰਾ ਕੁਝ ਜਿਹੜਾ ਹੈ ਉਹ ਨਿਕਲਿਆ ਹੈ। ਦਰਅਸਲ ਇਹ ਨਾਸਿਕ ਦਾ ਮਾਮਲਾ ਹੈ ਅਤੇ ਨਾਸਿਕ ਦੇ ਇੱਕ ਸਕੂਲ ਦੇ ਵਿੱਚ ਇਹ ਸਾਰਾ ਕੁਝ ਮਿਲਿਆ ਹੈ। ਨਾਸਿਕ ਦੇ ਸਕੂਲ ਦੇ ਵਿੱਚ ਜੋ ਬੱਚੇ ਅਜਿਹੇ ਕਾਰਨਾਮੇ ਕਰ ਰਹੇ ਸੀ ਅਤੇ ਇਹਨਾਂ ਬੱਚਿਆਂ ਨੂੰ ਦੇਖ ਕੇ ਜੋ ਹੈ ਉਹ ਟੀਚਰਸ ਦੇ ਹੋਸ਼ ਉੱਡ ਗਏ। ਮਾਪਿਆਂ ਨੂੰ ਵੀ ਬੁਲਾਇਆ ਗਿਆ, ਮਾਪਿਆਂ ਨੂੰ ਵੀ ਦਿਖਾਇਆ ਗਿਆ ਕਿ ਉਹਨਾਂ ਦੇ ਬੱਚੇ ਕਿਹੜੇ ਕਿਹੋ ਜਿਹੇ ਕਾਰਨਾਮੇ ਕਰ ਰਹੇ ਨੇ। ਪਰ ਅਸੀਂ ਤੁਹਾਡੇ ਤੋਂ ਸਵਾਲ ਪੁੱਛਦੇ ਹਾਂ ਕਿ ਤੁਹਾਨੂੰ ਇਹ ਦੇਖ ਕੇ ਕੀ ਲੱਗਦਾ ਹੈ ਕਿ ਇਹ ਬੱਚੇ ਕਿੱਥੋਂ ਸਿੱਖਦੇ ਹੋਣਗੇ, ਕਿਵੇਂ ਕਰਦੇ ਹੋਣਗੇ? ਬੱਚਿਆਂ ਨੂੰ ਆਖਿਰਕਾਰ ਇਹਨਾਂ ਚੀਜ਼ਾਂ ਦੀ ਨੌਲੇਜ ਕਿੱਥੋਂ ਮਿਲੀ? ਬੱਚੇ ਆਪਣੇ ਬੈਗ ਦੇ ਵਿੱਚ ਨੁਕੀਲੀਆਂ ਚੀਜ਼ਾਂ ਲੈ ਕੇ ਘੁੰਮ ਰਹੇ ਸੀ, ਮਤਲਬ ਚਾਕੂ ਸਮੇਤ ਹੋਰ ਵੀ ਬਹੁਤ ਸਾਰੀਆਂ ਨੁਕੀਲੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਦੇ ਬੈਗ ਦੇ ਵਿੱਚੋਂ ਮਿਲੀਆਂ ਨੇ, ਜੋ ਕਿਤੇ ਨਾ ਕਿਤੇ ਡਰਾ ਰਹੀਆਂ ਨੇ। ਸੋ ਬਹੁਤ ਸਾਰੇ ਮਾਮਲੇ ਸਕੂਲ ਦੇ ਵਿੱਚ ਆਉਂਦੇ ਨੇ ਕਿ ਬੱਚੇ ਟੀਚਰਾਂ ਤੇ ਹੀ ਹਮਲਾ ਕਰ ਦਿੰਦੇ ਨੇ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਟੀਚਰਸ ਨੂੰ ਵੀ ਡਰਾ ਰਹੀਆਂ ਨੇ ਕਿ ਆਖਿਰਕਾਰ ਬੱਚੇ ਅਜਿਹਾ ਕਿਵੇਂ ਕਰ ਸਕਦੇ ਨੇ। ਤੁਸੀਂ ਕੀ ਕਹੋਗੇ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਅਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।